ਵੀ ਕਹਿੰਦਾ ਤੂੰ ਪੀਰਾਂ ਨੂੰ ਮੰਨਦਾ? ਕਹਿੰਦਾ ਮੈਂ ਤਾਂ ਮੰਨਦਾ ਨਹੀਂ ਪੀਰਾਂ ਨੂੰ। ਕਹਿੰਦਾ ਫਿਰ ਪੀਰ ਤੈਨੂੰ ਮੰਨ ਕੇ ਕਹਿੰਦਾ ਉੱਠ ਇੱਥੋਂ ਕਹਿੰਦਾ। ਹਾਂ ਮਾਤਾ, ਮਿਸਤਰੀ ਕਿੱਧਰ ਗਿਆ ਤੇਰਾ? ਮਾਤਾ ਇੱਧਰ ਪੈਰ ਤੇ ਚੜਦਾ। ਅੱਜ ਮਿਸਤਰੀ ਚੇਂਜ ਕਰਤਾ ਤੈਂ? ਲੜ ਪਈ ਉਹਨਾਂ, ਲੜ ਪਈ ਕਸ਼ਮੀਰੇ ਨਾਲ।
ਪਤਲਾ ਕਰਕੇ ਬੰਦ ਹੀ ਨਾ ਲਾ ਦਈਏ,
ਹਾਂ ਮਾਤਾ,
ਬੰਦ ਹੀ ਨਾ ਲਾ ਦਈਏ, ਮਾੜਾ ਜਿਹਾ ਪਤਲਾ ਕਰਕੇ ਮਸਾਲਾ।
ਆੜਾ ਜਹਾਜ਼ ਕਿੰਨਾ ਕਿੰਨੇ ਰਹਿ ਗਏ?
ਗਿਆਰਾਂ ਹੋ ਗਈ ਜੀ ਪੂਰੀ, ਪੂਰੀ ਗਿਆਰਾਂ ਹੋ ਗਈ ਜੀ।
ਗਿਆਰਾਂ ਕੀ ਪੂਰੀ?
ਹਾਂਜੀ।
ਇੱਧਰ ਕਿੰਨੀ ਦਰ ਮੂਰਾ ਦਾ ਲੈਵਲ ਥੋੜਾ ਲੈਵਲ ਚੈੱਕ ਕਰੋ, ਜੇ ਸਹੀ ਹੈ ਤਾਂ ਉਹਨੂੰ ਗਿਆਰਾਂ ਦੋ ਡੇਢ ਕਰ ਦੋ।
ਲੈਵਲ ਕਰ ਲੈਣਾ ਮੈਂ ਕਿਹਾ ਯਾਰ ਦੋ ਵਾਰੇ
ਚੱਲ ਇੱਕ ਇੰਚੀ ਵੱਧ ਲਾ ਲਓ ਕੋਈ ਵੀ, ਥੱਲੇ ਫਰਸ਼ ਫੁਰਸ਼ ਚੱਕਿਆ ਜਾਂਦਾ ਇੱਕ ਅੱਧੀ ਡੇਢ ਇੰਚ।
ਲੈਵਲ ਕਰ, ਲੈਵਲ ਕਰ। ਗੋਲ ਰੌਸ ਕੱਢ ਵੀਰੇ।
ਆਹ ਸਾਡਾ ਪਹਿਲਵਾਨ ਜੀ।
ਇਹ ਰੇੜੀ ਨਿਗਾਉਣੀ ਕਿੱਦਾਂ ਨਿਗਾਉਣਗੇ ਆਪਾਂ?
ਅਮਰਨਾ ਕਿਦਣ ਕੀ ਹੋਇਆ ਸੀ ਉਹ? ਕਿੰਨੀਆਂ ਗੋਲੀਆਂ ਖਾ ਗਿਆ ਜੀ ਉਹ ਤੂੰ? ਚੌਲਾਂ ਦੀਆਂ ਸੱਤ ਗੋਲੀਆਂ।
ਸੱਤ ਕੌਲੀਆਂ।
ਬੰਦਾ ਇਹਨੂੰ ਕਹਿੰਦਾ ਵੀ, ਕਹਿੰਦਾ ਤੂੰ ਪੀਰਾਂ ਨੂੰ ਮੰਨਦਾ? ਕਹਿੰਦਾ ਮੈਂ ਤਾਂ ਮੰਨਦਾ ਨਹੀਂ ਪੀਰਾਂ ਨੂੰ। ਕਹਿੰਦਾ ਫਿਰ ਪੀਰ ਤੈਨੂੰ ਮੰਨ ਕੇ ਕਹਿੰਦਾ ਉੱਠ ਇੱਥੋਂ ਕਹਿੰਦਾ। ਐਂ ਹੋਇਆ ਜੀ, ਕਹਿੰਦਾ ਉੱਠ ਕਹਿੰਦਾ, ਤੂੰ ਤਾਂ ਸਾਲਾ ਸਾਰਾ ਹੀ।
ਰੱਖ ਦੇ, ਰੱਖ ਦੇ ਮਾਤਾ।
ਵਾਹ ਬਈ ਤੇਰੇ ਬੰਦਾ।
ਐਂ ਕਰਦਾ ਇਧਰੋਂ ਯਾਰ।
ਨਾ ਉਰੇ ਤੇਰੇ ਮਗਰ ਪਲੇਟ ਕੋਲ ਇਹ ਉਰੇ ਲਾ ਦੇ।
ਇੱਥੇ ਦੇਖ।